ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਜਿਵੇਂ ਬੀਬੀ ਗਈ ਸੀ ਸਾਰੇ ਕਿਤੇ, ਤੇ ਅੱਜ ਬਾਪੂ ਫਿਰ ਕਹਿੰਦਾ ਮੈਂ ਵੀ ਆਪਦੇ ਨਾਨਕੀ ਜਾ ਆਵਾਂ, ਮਾਮੇ ਵਰਗਿਆਂ ਨੂੰ ਕਰਿਆ ਵਾਂ ਇਨਵਾਈਟ। ਬਾਪੂ ਨਾਲ ਬੜੇ ਦੁੱਖ ਸੁੱਖ ਦੇਖਿਆ ਮਾਮਿਆਂ ਨੇ ਨਾ। ਆਪਾਂ ਮਾਮੇ ਮੋਹ ਵੀ ਬਾਹਲਾ ਕਰਦੇ ਆ ਨਾ ਤੇਰਾ, ਸਭ ਤੋਂ ਵੱਧ ਮੋਹ ਕਰਦੇ ਸੀ, ਕਿਉਂਕਿ ਸਭ ਤੋਂ ਪਹਿਲਾਂ ਜਵਾਕ ਸੀ ਸਾਰੇ ਘਰਾਂ 'ਚ ਡੈਡੀ, ਤਾਂ ਕਰਕੇ ਸਭ ਤੋਂ ਵੱਧ ਹਨਾ ਪਾਪਾ ਤੇਰਾ ਮੋਹ ਕਰਦੇ ਆ ਨਾ।
ਪੂਰਾ ਪੂਰਾ।
ਸਭ ਤੋਂ ਪਹਿਲਾਂ ਮੁੰਡਾ ਡੈਡੀ ਸੀ, ਉਦੋਂ ਵੱਡੀ ਭੂਆ ਸੀ, ਤੇ ਤਾਂ ਕਰਕੇ ਸਾਰਿਆਂ ਨਾਲੋਂ ਵੱਧ ਨਾਨਕੇ ਮੋਹ ਡੈਡੀ ਦਾ ਬਹੁਤ ਜ਼ਿਆਦਾ ਕਰਦੇ ਆ। ਤੇ ਅੱਜ ਉੱਥੇ ਗੱਲਾਂ ਬਾਤਾਂ ਵੀ ਕਰਾਂਗੇ ਪੁਰਾਣੀਆਂ ਸਾਰੀਆਂ। ਤੇ ਡੈਡੀ ਨੂੰ ਨਾ ਉਹਨਾਂ ਨੇ ਇੱਕ ਉਹ ਦਿੱਤਾ ਸੀ ਨਾ ਆਪਾਂ ਉਦੋਂ ਬਲਦ ਦਿੰਦੇ ਹੋ ਨਾ, ਛੋਟਾ ਜਿਹਾ ਬੱਚਾ ਦਿੱਤਾ ਸੀ ਨਾ, ਬੱਚਾ ਦਿੱਤਾ ਸੀ ਨਾ ਤੈਨੂੰ ਇਹਨੂੰ ਦੋ ਵਾਰੀ ਬਲਦ ਦਿੱਤਾ ਸੀ ਪਾਪਾ ਕਹਿੰਦਾ ਮੈਨੂੰ।
ਹੂੰ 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 ਦੋ ਵਾਰੀ ਤੇਰੀ ਬਾਤ।
ਤੇ ਬਲਦ ਉਹ ਇੰਨੇ ਚੰਗੇ ਬਣੇ ਬਣੇ ਸੀ ਤੇ ਸਾਰਾ ਪਿੰਡ ਉਹਨਾਂ ਬਲਦਾਂ ਨੂੰ ਮੰਨਦਾ ਸੀ। ਤੇ ਅੱਜ ਮਾਮੇ ਨਾਲ ਵੀ ਉੱਥੇ ਗੱਲਾਂ ਬਾਤਾਂ ਕਰਾਂਗੇ। ਮਾਮੇ ਵਰਗੇ ਡੈਡੀ ਦਾ ਬਹੁਤ ਸਤਿਕਾਰ ਕਰਦੇ, ਬਹੁਤ ਪਿਆਰ ਕਰਦੇ ਡੈਡੀ ਨੂੰ। ਤੇ ਮਾਮੇ ਵਰਗੇ ਕਹਿੰਦਾ ਵੀ ਬਾਹਲਾ ਦਿਲੋਂ ਸਤਿਕਾਰ ਕਰਦੇ ਹਾਂ, ਕਿਉਂਕਿ ਸਾਡੇ ਔਖੇ ਸਮੇਂ ਦੇ ਵਿੱਚ ਮਾਮੇ ਨੇ, ਉਹਨੇ ਇੱਕ ਮਾਮਾ ਤੁਹਾਨੂੰ ਦਿਖਾਵਾਂ ਜਿਹਨੇ ਸਾਡਾ ਬੜਾ ਸਾਥ ਦਿੱਤਾ। ਜਦੋਂ ਮਾੜਾ ਮਾੜਾ ਟਾਈਮ ਸੀ ਉਦੋਂ ਬੜਾ ਸਾਥ ਦਿੰਦਾ ਸੀ, ਆਉਂਦਾ ਰਹਿੰਦਾ ਸੀ। ਹੁਣ ਵਿਚਾਰਾ ਮੰਜੇ ਤੇ ਬਹਿ ਗਿਆ। ਚੱਲਦੇ ਹਾਂ ਅੱਜ ਉਹਨਾਂ ਕੋਲੇ, ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ, ਵੀ ਕੀ ਹਾਲ ਚਾਲ ਮਾਮੇ ਦੇ। ਤੇ ਅੱਜ ਕਾਰਡ ਦੇਣ ਚੱਲਿਆ। ਡੈਡੀ ਕਹਿੰਦਾ ਉਹਨਾਂ ਕੋਲੇ ਸਪੈਸ਼ਲ ਮੈਂ ਜਾਣਾ, ਤਾਂ ਹੀ ਕਰਕੇ ਅੱਜ ਡੈਡੀ ਸਬਜ਼ੀ ਵੀ ਨਹੀਂ ਲੈ ਕੇ ਗਏ। ਤੇ ਸਬਜ਼ੀ ਵੈਸੇ ਵੀ ਗੋਭੀ ਆਪਣੇ ਕੋਲ ਹਫ਼ਤੇ ਕੁ ਦੀ ਰਹਿ ਗਈ ਆ, ਹਫ਼ਤਾ ਕੁ ਬਸ ਗੋਭੀ ਵੇਚ ਕੇ ਉਸ ਤੋਂ ਬਾਅਦ ਬਾਪੂ ਵੀ ਵਿਹਲੇ ਹੀ ਆ, ਕਿਉਂਕਿ ਅਸੀਂ ਸਾਰੇ ਕੰਮਕਾਰ ਸਾਹਮਣੇ ਨੇ, ਹਲੇ ਕੁਛ ਬਹੁਤ ਕੰਮ ਕਰਨ ਵਾਲੇ ਪਏ ਨੇ, ਜਿਵੇਂ ਹਲਵਾਈ ਕਰਨ ਵਾਲਾ ਪਿਆ ਹਲੇ, ਹੋਰ ਵੀ ਜਿਹੜੇ ਤੁਹਾਨੂੰ ਪਤਾ ਹੀ ਆ ਮੂਹਰੇ ਵੇਟਰ ਵੂਟਰ ਸਭ ਕੁਝ ਹਲੇ ਕਰਨ ਵਾਲਾ ਪਿਆ। ਤੇ ਫਿਰ ਮੈਂ ਤੇ ਬਾਪੂ ਉਧਰਲੀਆਂ ਡਿਊਟੀਆਂ ਵੀ ਸਾਂਭਾਂਗੇ। ਪਹਿਲਾਂ ਅੱਜ ਕਾਰਡ ਦੇਣ ਚੱਲੇ ਆ। ਕਿਉਂ ਬਾਪਾ, ਲੋਟ ਆ ਕੰਮ?
ਠੀਕ ਹੈ, ਠੀਕ ਵਧੀਆ।
ਚੱਲਦੇ ਆ ਫਿਰ ਮਾਮਿਆਂ ਕੋਲੇ। ਕੇ ਮਾਮੇ ਦੇ ਨਾਲ ਪਾਪੇ ਨਾਨਕਿਆਂ ਦੇ ਘਰੇ ਪਹੁੰਚ ਚੁੱਕੇ ਆ। ਬੜਾ ਲੰਮਾ ਸਮਾਂ ਗੁਜ਼ਾਰਿਆ ਇੱਥੇ।
ਠੀਕ ਹੈ, ਵਧੀਆ।
ਸਤਿ ਸ਼੍ਰੀ ਅਕਾਲ ਮਾਮਾ, ਠੀਕ ਆ?
ਵਧੀਆ।
ਹੋਰ ਸੈੱਟ ਆ ਪਰਿਵਾਰ ਸਾਰਾ? ਹੋਰ ਸਾਡਾ ਵੱਡਾ ਬਾਈ ਆ ਗਿਆ। ਹੋਰ ਠੀਕ ਹੈ?
ਠੀਕ ਹੈ, ਹੈਪੀ ਵਧੀਆ।
ਮਾਮੀ ਕਿੱਧਰ? ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ।
ਮਾਮੀ ਆ ਗਈ ਆ ਤੇ
ਹੋਰ ਸਾਰੇ ਠੀਕ ਹੈ?
ਹਾਂ,
ਦੋਵੇਂ ਪਾਸੇ ਰਿਸ਼ਤੇਦਾਰੀ ਬਰੋਬਰ ਦੀ ਹੈਗੀ।
ਅੱਛਾ।
ਇਸੇ ਨੇ ਰਿਸ਼ਤਾ ਕਰਾਇਆ ਮੰਮੀ ਦਾ ਆਪਣੀ ਦਾ।
ਅੱਛਾ।
ਉਧਰ ਮੰਮੀ ਦੀ ਮਾਸੀ ਦੀ ਕੁੜੀ ਆ, ਉਧਰ ਮਾਮੀ ਵੀ ਲੱਗਦੀ ਆ ਡੈਡੀ ਦੀ।
ਹਾਂ।
ਦੋਵੇਂ ਪਾਸੇ ਇੱਕੋ ਜਿਹੀ ਰਿਸ਼ਤੇਦਾਰੀ ਆ। ਮੰਮੀ ਮੰਮੀ ਦਾ ਰਿਸ਼ਤਾ ਇਸੇ ਮਾਮੀ ਨੇ ਕਰਾਇਆ ਸੀਗਾ।
ਚੰਗਾ ਬਿੰਦਰਾ, ਤੈਨੂੰ ਵਧਾਈਆਂ।
ਮਾਲਕ ਤੈਨੂੰ ਵੀ ਵਧਾਵੇ।
ਹੈ।
ਮਾਲਕ ਤੈਨੂੰ ਵੀ ਵਧਾਵੇ।
ਹਾਂ
ਨਾ।
ਮੰਗਦਾ ਨਾ।
ਹਾਂ
ਹਾਂ, ਲੈ ਹੋ ਜਾਓ ਤਿਆਰ ਹੁਣ।
ਚੰਗਾ।
ਹੂੰ, ਹਾਂ, ਆਉਣਾ ਸਾਰਿਆਂ ਨੇ ਸਾਡੇ ਨਾਲ।
ਠੀਕ ਆ ਮੰਮੀ, ਖਿੱਚ ਲਓ ਤਿਆਰੀਆਂ। ਹਾਂ,
ਬਹਿ ਜਾ, ਬਹਿ ਜਾ, ਕਿਤੇ ਹੈਗੇ।
ਹਾਂ, ਇਹ ਇਹ ਬਜਾ ਪਏ ਹੈ।
ਬੈਠ ਤਾਂ ਬੈਠ ਤਾਂ ਜਾ ਤੂੰ, ਹਲੇ ਗੱਲਾਂ ਬਾਤਾਂ ਮਾਰੋ ਕਿਰਾ।
ਚੱਲ ਬੈਠੂਗਾ ਮੈਂ। ਅੱਛਾ।
ਹੋਰ ਮਾਮੀ ਠੀਕ ਹੈ?
ਠੀਕ ਹੈ ਵੀਰ।
ਵਧੀਆ, ਓਕੇ ਜਮਾ।
ਠੀਕ ਹੈ ਬਸ।
ਚਲੋ ਵਧੀਆ ਚਾਹੀਦਾ ਗਾ।
ਤੇਰੀ ਮੰਮੀ ਠੀਕ ਆ?
ਮੰਮੀ ਦਾ ਠੀਕ ਆ।
ਠੀਕ ਹੀ ਜਾਂਦੀ।
ਮੰਮੀ ਦੱਸਦੀ ਹੁੰਦੀ ਆ, ਕਹਿੰਦੀ ਉਹਨਾਂ ਨੇ ਮੇਰਾ ਰਿਸ਼ਤਾ ਕਰਵਾਇਆ ਸੀ।
ਹੂੰ।
ਪਾਣੀ ਦਾ ਨਹੀਂ ਪੀਣਾ ਯਾਰ ਸੀ। ਹਾਂ
ਠੰਡਾ ਪਾਣੀ ਪੀਣਾ ਨਹੀਂ?
ਕਦੋਂ ਦਾ ਹੈ?
ਹੈਂ, ਉੱਨੀ ਮਾਘ ਦਾ ਹੈ।
ਕਦੋਂ ਦਾ? ਅੱਛਾ, ਛੱਬੀ ਦਾ, ਉੱਨੀ
ਹਾਂ, ਉੱਨੀ ਮਾਘ ਦਾ।
ਡੂਢ ਮਹੀਨਾ ਪਿਆ ਹਜੇ।
ਦਾ,
ਹਾਂ ਹਾਂ, ਟਾਈਮ ਤਾਂ ਬਹੁਤ।
ਹਾਂ, ਮਾਮੇ ਨੂੰ ਥੋੜਾ ਉੱਚੀ ਸੁਣਨ ਲੱਗ ਗਿਆ ਵਿਚਾਰੇ ਨੂੰ।
ਅੱਜ ਇੱਕ ਹੋ ਗਿਆ
ਹਾਂ, ਅੱਜ ਤਾਂ ਡੂਢ ਮਹੀਨਾ ਪਿਆ, ਡੇਢ ਮਹੀਨਾ ਰਹਿ ਗਿਆ।
ਹੈ। ਅੱਛਾ,
ਹਾਂ, ਟਾਈਮ ਤਾਂ ਫਿਰ ਪਿਆ, ਇਹਦਾ ਪਹਿਲਾਂ ਹੀ ਕਿਹੜਾ ਹੀ ਲੰਮਾ ਹੈ।
ਇਹ ਫਿਰ ਆਏ ਆਂਗਾ ਅਸੀਂ ਕੰਮ ਉਦੋਂ ਆਏ ਪਏ ਰਿਸ਼ਤੇ ਰਿਸ਼ਤੇਦਾਰੀਆਂ ਚ ਆਪਾਂ ਪਹਿਲਾਂ ਪਹਿਲਾਂ ਕਾਰਡ ਦੇ ਦਈਏ ਤੇ ਫਿਰ ਹਾਂ ਫਿਰ ਉਹ ਹੈਗਾ ਫਿਰ ਮਾ ਸਾਰੇ ਕਿਤੇ
ਉਹ ਫਿਰ ਕਹਿੰਦੇ ਪੋਚ ਕਾਰਡ ਦੀ ਉਹ ਹੁੰਦਾ ਵੀ ਪਹਿਲਾਂ ਇੱਕ ਅੱਧਾ ਕਾਰਡ ਦੇ ਆਊ ਤਾਂ ਸੀ, ਅੱਜ ਪੋਚ ਚੜ ਗਿਆ, ਪਹਿਲਾਂ ਦੇ ਆਏ ਸੀਗੇ ਉੱਧਰ ਕਈ ਥਾਈਂ।
ਸਾਰੇ ਕਿਤੇ ਦੇ ਆਏ ਅਸੀਂ। ਗੁਰਦੁਆਰੇ ਚੜਾਇਆ ਸੀ ਪਹਿਲਾਂ ਤਲਵੰਡੀ ਸਾਬੂ ਕਾਰਡ ਪਹਿਲਾਂ।
ਬਹੁਤ ਹੀ ਕਾਹਦੀ ਵਿਚਾਰ ਹੈ ਬਿੰਦਰ, ਬਹੁਤ ਹੀ ਕਾਹਦੀ ਕਾਹਦੀ ਵਿਚਾਰ।
ਹਾਂ
ਨਹੀਂ, ਕਾਰਡ ਦਾ ਕੋਈ ਵਿਚਾਰ ਨਹੀਂ, ਵਿਆਹ ਦੀ ਹੁੰਦੀ, ਵਿਆਹ ਉਹ ਨਹੀਂ ਕਰਦੇ ਕੋਈ ਹਨਾ।
ਹਾਂ ਹਾਂ, ਵਿਆਹ ਵੂ ਨਹੀਂ ਕਰਦੇ। ਹਾਂ,
ਹਾਂ, ਮੈਂ ਚੱਲ ਅੱਜ ਰਹੇ ਇਸ ਮੱਝ ਕਾੜੀ ਦਿਆ।
ਹੁਣ ਤਾਂ ਵਿਆਹ ਵੀ ਬਹੁਤ ਕਰ ਲੈਂਦੇ ਨੇ।
ਨਾ, ਨਹੀਂ ਕਰਦੇ।
ਆਪਾਂ ਨਹੀਂ ਕਰਦੇ, ਸਿੱਖ ਨਹੀਂ ਕਰਦਾ, ਉਹ ਕਰਦੇ ਆ ਬਾਹਮਣ ਬਾਣੀਏ।
ਆਪਾਂ ਨਹੀਂ ਕਰਦੇ। ਹਾਂ ਹਾਂ, ਆਪਾਂ
ਬਾਹਮਣ ਵੀ ਘੱਟ ਕਰਦੇ ਆ, ਬਾਣੀਏ ਕਰ ਲੈਂਦੇ ਆ, ਮੈਤੇ ਨਹੀਂ ਕਰਦੇ ਜਮਾ।
ਬਹੁਤ ਨਹੀਂ ਕਰਦੇ, ਮੈਂ ਤਾਂ ਦੇਖਿਆ ਕੋਈ ਵੀ ਨਹੀਂ ਕਰਦਾ ਹੁਣ ਤਾਂ, ਬਾਣੀ ਬੂਣੀ ਵੀ ਨਹੀਂ ਕਰਦੇ ਬੂਹਾ ਚ, ਪੋਹ ਚ ਵਿਆਹ ਨਹੀਂ ਕਰਦੇ।
ਕੋਈ ਤਾਂ ਹੀ ਕਰਦੇ ਨੇ ਰਾਜੀ ਨਹੀਂ।
ਹੂੰ
ਮਾਮਾ ਮੈਂ ਉਦੋਂ ਥੋੜਾ ਜ਼ਿਆਦਾ ਇਹ ਜਦੋਂ ਘਰ ਪਾਇਆ ਨਾ ਆਪਾਂ, ਪਹਿਲਾਂ ਘਰ ਪਾਇਆ ਤਾਂ ਆਪਾਂ ਨਾ ਉਦੋਂ ਟਾਈ ਆਫ ਕਰਕੇ ਆਏ ਨਾ, ਉਹ ਤਾਂ ਕਿੰਨਾ ਚਿਰ ਲੱਗ ਗਿਆ ਆਪਾਂ ਨੂੰ ਹਨਾ, ਛੋਟਾ ਜਿਹਾ ਹੁੰਦਾ ਸੀ ਮੈਂ।
ਹੂੰ ਹੂੰ ਪਹਿਲਾਂ ਬਥੇਰੇ ਲਾ ਕੇ ਆਉਂਦਾ ਰਿਹਾ, ਦੋ ਦੋ ਮਹੀਨੇ, ਹੁਣ ਨਹੀਂ ਕਰਦਾ।
ਹੁਣ ਨਹੀਂ ਜਾਂਦਾ। ਪਹਿਲਾਂ ਬਥੇਰਾ ਚਿਰ, ਹਾਂ ਡੈਡੀ ਦੱਸਦਾ ਕਹਿੰਦਾ ਪਹਿਲਾਂ ਵਾਧੂ ਵਾਧੂ ਚਿਰ ਲਾ ਕੇ ਆਉਂਦਾ ਰਿਹਾ। ਇਹਨੇ ਦਿੱਤਾ ਸੀ ਬਲਦ ਕਿ ਦੂਜੇ ਮਾਮੇ ਨੇ ਦਿੱਤਾ ਸੀ?
ਵੋਟਾਂ ਦਾ ਤੁਹਾਡੇ ਵੀ ਚੱਲੀ ਗਏ।
ਬਾਅਦ ਤਾਂ ਵਾਧੂ ਵਾਧੂ ਵੋਟ
ਹਾਂ
ਇਹ ਤਾਂ ਪਹਿਲਾਂ ਪੁੱਛਦਾ ਨਹੀਂ ਸੀ ਕੋਈ, ਹੈ ਨਾ?
ਹਾਂ
ਤੁਹਾਡੇ ਕਿੰਨਾ ਕੁ ਸੀ, ਕਿੰਨੀ ਕੁ ਪੈ ਗਈ?
ਹੈਂ,
ਪਤਾ ਨਹੀਂ ਇਹ ਕਿਹੜਾ ਗਿਆ ਹੈ, ਇਹ ਤਾਂ ਘਰੇ ਹੀ ਬਸ,
ਹਾਂ,
ਗਿਆ ਹੀ ਨਹੀਂ ਕੋਈ ਅਜੇ ਇੱਥੇ।
ਨਾ ਪਾ ਕੇ ਆਵੇ ਇਹ ਨਾ
ਕਿਆ
ਅੱਛਾ, ਜਾਂਦਾ ਨੀ ਗਾ।
ਇਹ ਕਿਤੇ ਨਹੀਂ ਆਉਂਦਾ।
ਵੋਟ ਪਾਇਆ ਸੀ?
ਕੀ ਫਾਇਦਾ ਹੈਗਾ?
ਹਾਂ ਹਾਂ,
ਕੱਲ ਤੇਰੀ ਬੱਤੀ ਹੈ, ਫਾਇਦਾ ਕੋਈ ਨਹੀਂ।
ਅੱਗੇ ਸੱਤਰ ਸਾਲ ਹੋ ਗਏ ਪਾਉਂਦੇ ਨੂੰ, ਕੀ
ਕੋਈ
ਕੀ ਕਰ ਲੈ ਕਹਿੰਦਾ, ਸਹੀ ਗੱਲ ਆ।
ਕਰਿਆ ਵੀ ਕੁਝ ਨਹੀਂ ਫਿਰ, ਕਰਿਆ ਵੀ ਕੁਝ ਨਹੀਂ
ਹੈਂ?
ਹੁਣ ਵੀ ਕਹਿੰਦਾ ਕੀ ਕਰ ਦੇਣਗੇ, ਸੱਤਰ ਸਾਲਾਂ ਚ ਨਹੀਂ ਹੋਇਆ, ਸੱਤਰ ਸਾਲ ਹੋ ਗਏ ਵੋਟ।
ਕੋਈ।
ਆਪਾਂ ਨੂੰ ਸਾਰੇ ਇੱਕੋ ਨਾ।
ਹਾਂ, ਇਹ ਕੋਟਲੀ ਪਿੰਡ ਹੈ ਜਿਹੜੇ ਜੀਤ ਜਿਹੜਾ ਮੁੰਡਾ ਮੁੱਕ ਹੋ ਗਿਆ ਪਿੱਛੇ ਜੇ ਵਿਛੋੜਾ ਦੇ ਗਿਆ, ਇੱਕ ਕਬੱਡੀ ਖੇਡਦੇ ਖਿਡਾਰੀ, ਉਹ ਪਿੰਡ ਦੇ ਆ,
ਗੋਰਾ ਲੈਂਦਾ ਲੈਂਦਾ ਥੋੜਾ ਘਣਾ ਕਾ।
ਉਹ ਤਾਂ ਲੈਂਦਾ ਦਸ ਅੱਠ ਨੌ ਕਿੱਲੇ,
ਪਿੰਡ ਆ ਨਾਨਕੇ।
ਅੱਛਾ,
ਡੈਡੀ ਕਹਿੰਦਾ ਕੋਟਲੀ ਆਪਣੇ ਨਾਲ ਆ ਬਿਲਕੁਲ। ਮਾਮਾ ਕਹਿੰਦਾ ਉੱਥੇ ਜਾਂਦਾ ਖੇਤੋਂ ਪਾਣੀ ਲਾ ਕੇ ਸਿੱਧਾ ਇੱਧਰ ਹੀ ਮੁੜ ਆਉਂਦਾ ਸੀ। ਕੋਟਲੀ ਆਪਾਂ ਨੂੰ ਕਿੰਨੇ ਬਾਰਾਂ ਕਿਲੋਮੀਟਰ, ਬਾਰਾਂ ਤੇਰਾਂ ਖੇਤੋਂ ਤਾਂ ਬਾਰਾਂ ਤੇਰਾਂ ਹੀ ਹੋਊ।
ਪੰਦਰਾਂ ਹੋ। ਹਾਂ, ਬਾਰਾਂ ਤੇਰਾਂ।
ਆਪਦਾ ਠੇਕੇ ਤੇ ਲਾ ਦਿੰਦਾ ਉਹ
ਹਾਂ, ਬਾਰਾਂ ਤੇਰਾਂ ਕਿਲੋਮੀਟਰ ਆ
ਕੌਣ?
ਗੋਰਾ।
ਨਾ, ਉਹ ਭੁਪਿੰਦਰ ਕਾ ਬਹਾਨੀ ਲੈਂਦਾ ਨਾਲ ਲੱਗਦਾ।
ਖੇਤੋਂ, ਤੇ ਇੱਧਰ ਕਹਿੰਦੇ ਸਿੱਧੇ ਹੀ ਆ ਜਾਂਦਾ ਸੀ। ਬਹੁਤ ਕੰਮ ਕੰਮ ਕਰਾਇਆ ਮਾਮੇ ਨੇ ਆਪਣੇ।
ਇਹ ਭਿੰਦਰ ਕਾ ਲੈਂਦਾ
ਹਾਂ, ਠੀਕ ਹੈ, ਠੀਕ ਉਹਦੇ ਕੋਲ ਹੀ ਹੈ।
ਹੁਣ ਵਿਚਾਰੇ ਨੂੰ ਸੁਣਨਾ ਘੱਟ ਲੱਗ ਹਟ ਗਿਆ, ਹੁਣ ਅੱਸੀ ਸਾਲ ਤੋਂ ਵੀ ਉੱਪ- ਉੱਪਰ ਹੋ ਗਏ ਆ ਇਹ ਉਮਰ ਦੇ। ਪਰ ਕੰਮ ਡੈਡੀ ਕਹਿੰਦਾ ਬਹੁਤ ਕਰਾਇਆ। ਡੈਡੀ ਨੇ ਬਲਦ ਵੀ ਦਿੱਤੇ ਸੀ ਨਾ ਆਪਾਂ,
ਹਾਂ, ਦਿੱਤੇ ਸੀ ਦੋ ਚਾਰ।
ਦੋ ਬਲਦ ਦਿੱਤੇ ਸੀ
ਮਾਮੇ ਤਾਂ ਮੇਰੇ ਬਥੇਰੇ ਹੋ ਜੀ ਕਾਮਯਾਬ।
ਐ ਪੂਰੇ ਹੋ ਸੀ।
ਹੈ।
ਮਾਮਾ ਦਾ ਮਾਮਾ ਦਾ ਬਥੇਰਾ ਕਾਮਯਾਬ ਸੀਗਾ।
ਹਾਂ, ਮਾਮੇ ਨੇ ਕਹਿੰਦਾ ਮੈਨੂੰ, ਮੈਂ ਦੱਸਦਾ ਹੁੰਦਾ ਕਦੇ ਕਦੇ, ਮੈਨੂੰ ਬਲਦ ਦਿੱਤੇ ਸੀ ਕਹਿੰਦਾ ਦੋ, ਇੱਕ ਬਲਦ ਦਾ ਕਹਿੰਦਾ ਬੜਾ ਚੰਗਾ ਨਿਕਲਿਆ ਸੀ ਗੋਰਾ ਹਨਾ, ਗੋਰਾ ਬਲਦ ਦਿੱਤਾ ਸੀਗਾ।
ਹਾਂ,
ਦੂਜੇ ਮਾਮੇ ਨਾਲ ਕਰਾਂਗੇ ਗੱਲਾਂ ਬਾਤਾਂ, ਉੱਥੇ ਪਤਾ ਦੱਸਾਂਗੇ। ਉਹ ਮਾਮਾ ਬੋਲਦਾ ਚੱਲਦਾ ਵਧੀਆ ਹੈਗਾ ਦੂਸਰਾ, ਉਹ ਦੱਸੂਗਾ ਸਾਰਾ ਕੁਛ।
ਇਹ ਵਿਚਾਰਾ ਇਹਨੂੰ ਸੁਣਦਾ ਘੱਟ ਹੈ।
ਇਹਨੂੰ ਸੁਣਦਾ ਥੋੜ੍ਹਾ ਮਾਮੇ ਵਿਚਾਰੇ ਨੂੰ ਘੱਟ, ਉਮਰ ਬਹੁਤ ਜ਼ਿਆਦਾ ਹੋ ਗਈ ਨਾ, ਵਕਤ ਵਕਤ ਨਾਲ ਫਰਕ ਪੈ ਜਾਂਦਾ ਸਰੀਰ ਪੱਖੋਂ ਵੀ। ਊਂ ਦੇਖੋ ਤੁਸੀਂ ਸਾਰਾ ਉਵੇਂ ਜਿਵੇਂ ਡੈਡੀ ਜਮਾਂ ਮਾਮੇ ਨਾਲ ਦੀ ਜਮਾਂ, ਕੋਈ ਫਰਕ ਨਹੀਂ, ਉਹੀ ਨੈਣ ਨਕਸ਼ਾ ਸਾਰਾ ਕੁਝ ਜਮਾਂ ਮਾਮਿਆਂ ਵਰਗੇ। ਉੱਧਰਲਾ ਮਾਮਾ ਵੀ ਜਮਾਂ ਡੈਡੀ ਵਰਗਾ ਹੀ ਆ। ਮੈਂ ਕੀ ਗੱਲ ਕਰੀ ਬਈ ਆਪਾਂ ਕਿਵੇਂ?
ਬੋਰ ਕਰਦੇ ਹੁੰਦੇ ਜਿਹੜੇ ਪੈਪ ਆ, ਪਿੰਡੋਂ ਖੇਤ ਲੈ ਗਿਆ ਜੀ ਮੋਢੇ ਤੇ ਧਰ ਧਰ।
ਹਾਂ, ਅੱਛਾ ਯਾਰ, ਇੰਨਾ ਤਕੜਾ ਸੀਗਾ।
ਆਹੋ, ਐਡਾ ਤਗੜਾ ਸੀ, ਇੰਨਾ ਇੰਨਾ ਤਗੜਾ ਸੀ। ਇਹਦਾ ਹੁਣ ਮੈਂ ਕਿਹਾ ਠੀਕ ਹੈ, ਹੁਣ ਬੁੜਾ ਹੋ ਗਿਆ।
ਮੇਰਾ ਡੈਡੀ ਕਹਿੰਦਾ ਹੁਣ ਤਾਂ ਇਹ ਉਹ ਘੱਟ ਲੱਗਣ ਲੱਗਾ। ਡੈਡੀ ਦਾ ਕੱਦ ਤਾਂ ਬਾਹਲਾ ਵੱਡਾ ਹੈ, ਤੇ ਕਹਿੰਦਾ ਵੀ ਜਦੋਂ ਖ- ਪਹਿਲਾਂ ਲੱਗਦਾ ਵੀ ਐਂ ਲੱਗਦਾ ਵੀ ਪਹਾੜੀ ਖੜਾ ਬੰਦਾ, ਕਹਿੰਦਾ ਹੁਣ ਤਾਂ ਸਿਹਤ ਪੱਖੋਂ ਵੀ ਕਮਜ਼ੋਰ ਹੋ ਗਿਆ ਤੇ ਬਾਹਲਾ ਤੱਕ ਜ਼ਬਰਦਸਤ ਸੀ। ਕਹਿੰਦਾ ਖੇਤ ਪਾਈਪ ਦੇਖ ਲਓ, ਪ- ਪਾਈਪ ਕਿੱਥੋਂ ਚੱਕ ਕੇ ਲੈ ਜੂ, ਅੱਜ ਦਾ ਬੰਦਾ ਕੋਈ ਨਹੀਂ ਹੋਣਾ ਬਈ ਇਹੋ ਜਿਹਾ ਨਾ।
ਪੈਪ ਤਾਂ ਹੁਣ ਨਹੀਂ ਚੱਕਿਆ।
ਹੁਣ ਤਾਂ ਕੁਆਟਰ ਤੋਂ ਵੱਧ ਆ, ਹੁਣ ਕੌਣ ਚੱਕ ਲੂ?
ਹੁਣ ਨਹੀਂ ਚੱਕ ਸਕਦਾ।
ਕੋਈ ਵੀ ਨਹੀਂ ਚੱਕ ਸਕਦਾ
ਹਾਂ, ਕੁਆਟਲ ਕੀ ਹੁੰਦਾ, ਤਿੰਨ ਤਿੰਨ ਕੁਆਟਲ ਦੇ ਪਾਈਪ ਨੇ ਹੁਣ ਕਿ।
ਨਾ ਉਦੋਂ।
ਪੈਪ ਵੀ ਫਿਰ ਹੁਣ ਵੱਡੇ ਆ ਥੋੜ੍ਹੇ ਜਿਹੇ।
ਹਾਂ, ਉਹ ਪਾਈਪ ਵੀ ਨਹੀਂ ਕੋਈ ਚੱਕ ਸਕਦਾ ਵੀ ਕੁਆਟਲ
ਹਾਂ, ਹੁਣ ਵੱਡੇ ਆ ਉਦੋਂ।
ਉਹ ਵੀ ਚੱਕ ਨਹੀਂ ਸਕਦੇ।
ਦਾ, ਉਹ ਵੀ ਨਹੀਂ ਕੋਈ ਖੇਤ ਚੱਕ ਕੇ ਲਿਆ ਸਕਦਾ, ਮੁਸ਼ਕਲ ਕੰਮ ਹੈ। ਉਦੋਂ ਬੰਦੇ 'ਚ ਜਾਨ ਹੀ ਵਾਲੀ ਸੀ ਤਾਂ ਹੀ ਲੈ ਜਾਂਦੇ ਸੀ ਚੱਕ ਕੇ, ਹੁਣ ਤਾਂ ਕਿੱਥੇ ਇਹ ਕੰਮ ਆ। ਵੀ ਦੇਖ ਲਓ ਪੁਰਾਣੀਆਂ ਗੱਲਾਂ ਵੀ ਜਦੋਂ ਛੱਡਦੀਆਂ ਨੇ।
ਤਾਂ ਮੈਨੂੰ ਮੈਨੂੰ ਤਾਂ ਮਾਮੇ ਨੂੰ ਤਰੀ ਮੈਂ ਚੱਕ ਉਹ ਸਾਹਿਬ ਦੇ ਸਾਹਿਬ ਨੂੰ ਬਣਾਉਂਗਾ ਲਾ ਦੀ ਵਿੱਚ।
ਬਾਪੂ ਕਿੰਨਾ ਕਾਢੀ ਸੀ ਪੱਖਾ ਪਸ਼ੂਆਂ ਨੂੰ, ਕਿ ਪਸ਼ੂਆਂ ਨੂੰ ਐਂ ਦਿਖਾਇਆ ਸੀ ਵੀ ਤੁਹਾਨੂੰ ਪੱਖਾ ਸਾਫ ਹੀ ਦਿੱਤਾ ਪਤੰਦਰਾਂ ਨੇ, ਲਾਇਆ ਤਾਂ ਹੈ ਨਹੀਂ ਸੀਗਾ ਪੱਖਾ ਸਾਫ ਕੇ। ਪਸ਼ੂਆਂ ਨੂੰ ਐਂ ਕਹਿੰਦੇ ਸੀ ਵੀ ਤੁਹਾਨੂੰ ਪੱਖਾ ਬਸ ਉਹ ਲਾਇਆ ਪਿਆ।
ਉਹਦਾ ਮੈਂ ਹੋਰ ਦਰਵਾਜ਼ਾ ਪਾਇਆ ਜਦੋਂ ਇਹ ਪਾਇਆ।
ਕਿੰਨੇ ਸਾਲ ਹੋ ਗਏ ਭੈਣ?
ਇਹ ਤਾਂ ਹੋ ਗਏ ਹੋਣਗੇ ਮਤਲਬ ਚਾਲੀ ਸਾਲ ਦੇ ਲੱਗੇ।
ਚਾਲੀ ਸਾਲ ਦੇ ਲੋ। ਅੱਛਾ ਯਾਰ, ਹਾਂ, ਪਰ ਉਹ ਤੋਂ ਦੇਖ ਲਾਇਆ ਸੀ ਛੱਤਾਂ ਤਾਂ ਕਿੱਥੇ ਹੀ ਆਪਾਂ ਕਿਸੇ ਦੇ ਹਨਾ, ਜਾਂ ਇਹ ਛੱਤਾਂ ਇਹ ਪਾਈਆਂ ਨੇ। ਚਾਲੀ ਸਾਲ ਹੋ ਗਏ ਡੈਡੀ ਕਹਿੰਦਾ। ਤੇ ਡੈਡੀ ਇੱਥੇ ਰਿਹਾ ਵੀ ਬੜਾ, ਕੱਲਾ ਕੱਲਾ ਬੱਚਾ ਬੱਚਾ ਇਹਨੂੰ ਜਾਣਦਾ ਪੁਰਾਣਾ।
ਆਹ ਦੇਖ ਲਿਖਿਆ ਪਿਆ, ਤੂੰ ਪੜ੍ਹ ਲੈ ਕਿੰਨੇ ਚੱਲਦਾ ਪਿਆ ਆ, ਬਾਹਰ ਲਿਖਿਆ ਪਿਆ।
ਬਹੁਤ ਸਾਲ ਹੋ ਗਏ ਉਹਨੇ। ਉਨਾਨਵੇਂ ਦਾ ਪਾਇਆ। ਹਾਂ, ਬਹੁਤ ਸਾਲ ਹੋ ਗਏ ਭਾਈ ਇਹਨੂੰ ਤਾਂ, ਛੱਤੀ ਸੈਂਤੀ ਸਾਲ ਹੋ ਗਏ।
ਸੰਤਾਲੀ ਸਾਲ ਹੋ ਗਏ।
ਹਾਂ, ਚਾਲੀ ਸਾਲ ਹੋ ਗਏ।
ਸੰਤਾਲੀ, ਉਨਾਨਵੇਂ ਦਾ ਪਾਇਆ ਬਾਈ, ਉਨਾਨਵੇਂ ਦਾ ਪਾਇਆ।
ਨਾ ਨਾ ਯਾਰ, ਹੁਣ ਗਿਆਰਾਂ ਤੇ ਸੈਂਤੀ ਸਾਲ ਹੋ ਗਏ।
ਹਾਂ, ਸੈਂਤੀ ਸਾਲ ਹੋ ਗਏ ਬਾਈ।
ਹਾਂਜੀ, ਹੋਰ ਫਿਰ।
ਉਨਾਨਵੇਂ ਦੇ ਵਿੱਚ ਪਾਇਆ। ਫੋਟੋਆਂ ਫੂਟੋਆਂ ਗੁਰੂ ਨਾਨਕ ਦੇਵ ਜੀ ਦੀਆਂ ਪੂਰੀਆਂ ਲੱਗੀਆਂ ਤੇ ਬਾਪੂ ਨੇ ਪਵਾਇਆ ਸਾਰਾ ਇਹ। ਬਾਹਲਾ ਰਹਿੰਦਾ ਰਿਹਾ ਬਾਪੂ ਹਨਾ ਉਰੇ ਤੂੰ।
ਮੈਂ ਉਦੋਂ ਲਾ ਕੇ ਆਇਆ ਸੀ ਮਹੀਨਾ ਇੱਥੇ।
ਆਇਆ ਉਹ ਤੋਂ ਬਾਅਦ ਬਾਅਦ ਨੱਬੇ ਤੇਰਾ ਵਿਆਹ ਹੋ ਗਿਆ ਨਾ।
ਹੂੰ ਹੁਣ
ਇੱਕ ਇੱਕ ਉਹ ਤੋਂ ਥੋੜੇ ਚਿਰ ਬਾਅਦ ਵਿਆਹ ਹੋਇਆ ਬਸ ਡੈਡੀ ਦਾ।
ਹਾਂ।
ਚੱਲ ਫਿਰ ਚੱਲੀਏ ਦੂਜੇ ਮਾਮੇ ਕੇ ਘਰੇ। ਪਹੁੰਚ ਗਏ ਦੂਜੇ ਮਾਮੇ ਕੇ ਘਰੇ। ਆ ਬੈਠਾ ਮਾਮਾ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ਼੍ਰੀ ਅਕਾਲ ਮਾਮਾ, ਠੀਕ ਆ?
ਠੀਕ ਆ, ਠੀਕ।
ਹਾਂ ਮਾਮਾ ਜੀ ਨੇ ਸਾਰੇ ਹਰੇਕ ਦੁੱਖ ਦੀ ਘੜੀ 'ਚ ਡੈਡੀ ਦਾ ਸਾਥ ਦਿੱਤਾ। ਬੈਠਾ ਬਾਬਾ।
ਹੋਰ ਫਿਰ ਮੈਂ ਕਿੱਦਾਂ, ਠੀਕ ਹੈ?
ਹਾਂ, ਮੈਂ ਕਿਹਾ ਦੂਜਾ ਘਰ। ਮਾਮੀ।
ਮੰਮੀ ਬਾਗੀ ਮੰਡੀ।
ਅੱਛਾ
ਹਿੰਦੀ ਬਾਜੀ ਉਹ ਕਹਿੰਦੀ ਬੁਖਾਰ ਤੇ ਚੜ੍ਹਦਾ, ਦਵਾਈ ਲੈਣ ਗਈ ਹੋਣੀ। ਹੁਣੇ ਗਈ ਹੈ?
ਅੱਛਾ, ਚੱਲ ਕੋਈ ਨਾ।
ਹਾਂ, ਆਜੂ ਘੰਟੇ ਤੋਂ ਪਹਿਲਾਂ।
ਹੋਰ ਦੱਸ, ਠੀਕ ਆ ਤੂੰ?
ਠੀਕ ਹੈ।
ਓਕੇ ਦੀ ਰਿਪੋਰਟ ਆ?
ਠੀਕ ਹੈ।
ਸਿਹਤ ਜਮਾ ਸੈੱਟ ਆ?
ਸੱਚੀ ਹੁਣ ਤਾਂ ਜਦੋਂ ਬੈਠੇ ਆ, ਠੀਕ ਹੈ ਨੀ? ਹੋਰ ਫਿਰ।
ਠੀਕ ਹੈ।
ਹੋਰ ਦੇ ਵਿੱਚ
ਨੂੰ
ਪੜ੍ਹਿਆ ਕਾਹਨੂੰ ਆ ਯਾਰ?
ਪੜਿਆ ਬੜਿਆ ਕਾਹਨੂੰ, ਕਹਿੰਦੇ ਡਾਕਟਰ ਦੀ ਨੌਕਰੀ ਮਿਲ ਗਈ ਸੀ ਤੈਨੂੰ।
ਕੰਮ ਤਾਂ ਫਿਰ ਮਿਲ ਗਈ ਸੀ।
ਐ ਗੱਲ ਕਰ ਛੱਡ ਤੇ ਮਾਮੇ ਨੇ ਕੁਛ ਕੁ ਘਰ ਦੀਆਂ ਮਜਬੂਰੀਆਂ ਹੋ ਗਈਆਂ ਸੀਗੀਆਂ ਤਾਂ ਛੱਡਣੇ ਪੈ ਗਏ, ਤੇ ਨਹੀਂ ਮਾਮਾ ਨੇ ਬੜੀ ਪੜ੍ਹਾਈ ਕਰੀ ਹੋਈ ਸੀ। ਆ ਦੇਖੋ ਤੁਸੀਂ ਸ਼ਕਲਾਂ ਦੇਖ ਲਓ ਜਮਾ ਡੈਡੀ ਦੇ ਮਾਮੇ ਦੀ, ਆ ਮਾਮੇ ਦੀ ਤੇ ਡੈਡੀ ਦੀ ਜਮਾ ਸ਼ਕਲ ਇੱਕੋ ਜਿਹੀ ਹੈ, ਜਮਾ ਪੂਰਾ ਫਰਕ ਵੀ ਨਹੀਂ। ਤੇ ਇਸੇ ਮਾਮੇ ਨੇ ਦਿੱਤਾ ਹੀ ਉਹ ਬਲਦ ਉਹ ਕਰਕੇ,
ਹੈਂ?
ਹਾਂ, ਮੇਰੇ ਮਾਮਾ ਤਾਂ ਬਹੁਤ ਰਿਹਾ ਆਪਣੇ ਕੋਲ, ਇਹ ਤਾਂ
ਤੂੰ ਤਿਆਰ ਕਰਕੇ ਦਿੱਤਾ ਸੀ ਬਲਦ?
ਵਾਧੂ।
ਇਹ ਤਾਂ ਵਾਧੂ ਚਿਰ ਰਹਿ ਕੇ ਆਉਂਦਾ ਰਿਹਾ।
ਉਹ ਮੇਰੇ ਜਿਹੜੇ ਮੈਨੂੰ ਜਾਣਦੇ ਸੀ ਉਹ ਚੱਲ ਗਏ ਦੁਨੀਆ ਤੋਂ।
ਅੱਛਾ,
ਹੈਂ, ਤਾਂ ਉਹ ਫਿਰ ਮੈਂ ਨਵੇਂ ਮੁੰਡੇ ਆ ਗਏ।
ਮੇਰੇ ਇੱਕ ਇੱਕ ਦੋ ਕੁ ਰਹਿ ਗਏ ਬਾਊ ਵਰਗੇ।
ਵਕੀਲ ਮਾਮਾ, ਵਕੀਲ ਮਾਮਾ ਹੁੰਦੀ ਸੀ ਹੈਂ।
ਬਾਬੂ ਤੇ ਤੇਜਾ ਤੇ ਆਹ ਤੇ ਉਹ ਦੂਜਾ ਚੱਲ ਗਿਆ ਵਿਚਾਰਾ।
ਹਾਂ, ਆ ਮਸਾਂ ਪੰਜ ਚਾਰ ਰਹਿ ਗਏ।
ਹਾਂ
ਹੋਰ
ਉਹ ਉਹ ਰਹਿੰਦਾ ਗੌਰ ਕਾ ਦੂਜਾ ਤਾਂ ਉਹ ਤਾਂ ਹੈਗਾ ਹੈ, ਚਰਨਾ ਹੈਗਾ ਹੈ।
ਚਰਨਾ ਤਾਂ ਹੈਗਾ।
ਹਾਂ, ਸਾਰੇ ਤੇਰੇ ਲਿਹਾਜੀ ਹੈ।
ਹੋਰ
ਹਾਂ, ਸਹੁਰਾ ਪਿੰਡ ਜਾਣਦਾ ਇਹਨੂੰ, ਇਹ ਰਹਿੰਦੇ
ਅੱਛਾ,
ਸਾਰਾ ਪਿੰਡ ਜਾਣਦਾ ਸੀ।
ਉੱਥੇ ਹੁੰਦਾ।
ਕਿੰਨਾ ਚਿਰ ਰਹਿਣਾ ਸੀ ਮਾਮਾ ਤੂੰ?
ਉਹਦਾ ਛੇ ਛੇ ਮਹੀਨੇ ਲਾਇਆ ਹੁੰਦਾ ਸੀ ਉੱਥੇ।
ਉੱਥੇ ਮੈਂ ਜਦੋਂ ਛੁੱਟੀਆਂ ਹੁੰਦੀਆਂ ਮੈਂ ਉੱਥੇ ਹੀ ਜਾਂਦਾ, ਹੋਰ ਤਾਂ ਮੈਂ ਕਿਤੇ ਨਾ ਕਿਤੇ ਗਿਆ ਨਹੀਂ ਸੀ ਰਿਸ਼ਤੇਦਾਰੀ 'ਚ, ਉੱਥੇ ਹੀ ਜਾਂਦਾ ਸੀ ਇਕੱਲੇ।
ਅੱਛਾ, ਸਭ ਤੋਂ ਵੱਧ ਕਿਹਦੇ ਨਾਲ ਬਣਦੀ ਸੀ ਤੇਰੀ ਉੱਥੇ?
ਹੈਂ, ਸਾਰੀ ਗਲੀ ਨਾਲ ਹੀ ਬਣਦੀ ਸੀ ਮੇਰੀ, ਜਿੰਨੀਆਂ ਦੀ ਆਹ ਪੀਰਕਿਆਂ ਦੀ ਗਲੀ ਹੈ, ਸਾਰਿਆਂ ਨਾਲ ਹੀ ਬਣਦੀ ਸੀ।
ਸਭ ਤੋਂ ਵੱਧ? ਅੱਛਾ, ਹਾਂ,
ਸਾਰਿਆਂ ਦਾ ਮੇਰੇ ਸਾਰਿਆਂ ਸਾਰੇ ਨੇ ਹਾਣੀ ਜਾ ਸੀਗਾ, ਸਾਰਿਆਂ ਨੇ ਬਣਦੀ ਸੀ ਉੱਥੇ।
ਜਿਹਦੇ ਸਭ ਕਿਸੇ ਦੇ ਘਰੇ ਵਗ ਜਾਂਦਾ, ਮੈਨੂੰ ਕਿਹੜਾ ਕੋਈ ਐਂ ਸੀ ਵੀ ਉੱਥੇ ਹੀ ਰੋਟੀ ਖਾਣੀ ਹੈ, ਉੱਥੇ ਹੀ ਖਾ ਆਉਂਦਾ ਸੀ ਮੈਂ।
ਅੱਛਾ, ਹਾਂ, ਠੀਕ,
ਕਿਉਂ ਵੀ ਜਿਹਦੇ
ਅੱਛਾ
ਉਸੇ ਦੇ ਰੋਟੀ ਖਾ ਲੈਂਦਾ ਸੀ ਮੈਂ, ਜਿੱਥੇ ਬਹਿ ਜਾਂਦਾ ਸੀ।
ਅੱਛਾ।
ਇਹਦਾ ਹਰ ਇੱਕ ਨੇ ਹੋ ਜਾਂਦਾ ਉਦੋਂ ਮੋਹ ਪ੍ਰੇਮ ਵੀ ਬਾਹਲਾ ਸੀ, ਸੇਬ ਸੂਬ ਕੇ ਸਭ ਦੇ ਪਾ ਜਾਂਦਾ ਸੀ ਇਹ। ਦੂਜੀ ਪੱਤੀ ਵੀ।
ਤੇ ਕਿਆ ਹੋ ਗਿਆ ਉਹਨਾਂ ਦੇ ਵਿਕਟ ਸੁੱਟ ਕੇ।
ਹਾਂ,
ਹਾਂ ਹਾਂ।
ਮਾਮੇ ਦਾ ਬੜਾ ਮੋਹ ਸੀ ਪਿੰਡ 'ਚ ਨਾ ਬਹੁਤ, ਤੈਨੂੰ ਯਾਦ ਵੀ ਕਰਦੇ ਆ ਕਈ ਵਾਰੀ, ਗੱਲਾਂ ਛਿੜ ਪੈਂਦੀਆਂ, ਮਾਮਾ ਕਹਿੰਦੇ ਤੇਰਾ ਮਾਮਾ ਬੜਾ ਆਉਂਦਾ, ਹੁਣ ਕਦੇ ਆਈ ਨਹੀਂ ਮੁੜ ਕੇ।
ਉਹਨਾਂ ਦਾ ਵਧੀਆ।
ਮੈਂ ਕੋਈ ਗੱਲ ਨਹੀਂ, ਮਾਮੇ ਨੂੰ ਵਿਆਹ ਤੇ ਲੈ ਕੇ ਆਵਾਂ, ਫਿਰ ਮਾਮਾ ਉਹਦੇ ਪਾਊਗਾ ਪੂਰੀਆਂ ਬੋਲੀਆਂ। ਹੈਂ ਮਾਮਾ, ਪੂਰਾ ਨੱਚੇਗਾ ਵਿਆਹ ਵੇਲੇ ਤਾਂ ਫਿਰ?
ਤੇ ਵਾਧੂ ਵਾਧੂ।
ਹੈਂ, ਵਾਧੂ। ਮਾਮਾ ਫਿਰ ਚੰਗਾ,
ਹਾਂ ਹਾਂ, ਨਾ ਦੋ ਸਮਾਂ ਤੁਸੀਂ।
ਲੈਣ ਆਈਏ।
ਸਮਾਂ ਨਹੀਂ ਆਇਆ, ਸਮਾਂ ਨਹੀਂ ਆਉਣਾ ਆਉਣਾ।
ਹਾਂ,
ਹਾਂ
ਆਉਣਾ ਆਉਣਾ ਆ।
ਆਉਣਾ ਤਾਂ ਆਪ ਤਾਂ ਜਾਵਾਂਗੇ।
ਹਾਂ, ਤੂੰ ਐਂ ਦੱਸਦੀ ਵੀ ਤੈਨੂੰ ਚੜਾ ਕੇ ਲੈ ਕੇ ਆਉਣਾ, ਮੈਂ ਗੱਡੀ ਤੇ ਚੜਾ ਕੇ ਲੈ ਜੂ ਤੇ ਜੇ।
ਹਾਂ ਹਾਂ, ਤੈਨੂੰ ਗੱਡੀ ਤੇ ਲੈ
ਉਹ ਠੀਕ ਹੈ ਫਿਰ।
ਹਾਂ
ਜੂਗਾ, ਨਹੀਂ ਫਿਰ ਆ ਜਾਓਗੇ ਤਾਂ ਠੀਕ ਹੈ।
ਹਾਂ, ਠੀਕ ਹੈ,
ਸਮਾਂ ਹੀ ਹੈ।
ਠੀਕ ਹੈ।
ਹੂੰ, ਖਿੱਚ ਕੇ ਰੱਖ ਕੰਮ ਤਾਂ ਮਾਮਾ ਹੁਣ ਸਾਨੂੰ ਦੇ ਇਜਾਜ਼ਤ, ਠੀਕ ਹੈ?
ਚੰਗਾ ਭਾਈ, ਚੰਗਾ ਜਾਓ।
ਤੇ ਹੁਣ ਚੱਲਦੇ ਆ, ਤੇ ਵਿਆਹ ਦੇ ਉੱਤੇ ਮੈਨੂੰ ਦੱਸ ਦੀ, ਜਾਂ ਤੂੰ ਆਪ ਆ ਗਿਆ ਤਾਂ ਠੀਕ ਆ, ਨਹੀਂ ਫਿਰ ਮੈਨੂੰ ਫੋਨ ਕਰ, ਠੀਕ ਆ?
ਬਸ ਨਾ ਆਉਂਗਾ।
ਮੈਂ ਆ ਕੇ ਲੈ ਕੇ, ਠੀਕ ਆ, ਆਪ ਹੀ ਸਾਰਿਆਂ ਨੂੰ ਮੈਂ ਚੜਾ ਕੇ ਲੈ ਜਾਊਂ, ਠੀਕ ਆ?
ਹਾਂ, ਫਿਰ ਉਹ ਸਾਰਿਆਂ ਨੂੰ ਚੜਾ ਕੇ ਲੈ ਜੂਗਾ ਇੱਕ ਦਿਨ।
ਠੀਕ ਆ, ਚੰਗਾ। ਉੱਥੇ ਦਾ ਕੋਟਲੀ ਕਾਰਡ ਤਾਂ ਦੇ ਆਏ ਸੀ, ਹੁਣ ਭੈਣੀ ਆਇਆ ਮੈਂ ਤੇ ਮੇਰੀ ਮਾਂ ਨਾਲ ਪਿੰਡ ਆ। ਤੇ ਆ ਮੇਰੇ ਸਾਡੇ ਜਿਹੜਾ ਸ਼ੁਰੂ ਤੋਂ ਅਸੀਂ ਇਕੱਠੇ ਦੋਸਤ ਰਹੇ ਆ, ਇਹ ਬਸ ਸਾਡੀ ਮਾਂ ਹੀ ਹੈਗੀ।
ਬਚਪਨ ਦੇ ਦੋਸਤ।
ਤੇ ਉਹ ਤਾਂ ਬਾਹਰ ਗਿਆ ਹੋਇਆ, ਮੇਰੇ ਦੋਸਤ ਨੇ ਵੀ ਪਾਤਾ ਘਰ, ਬੜੀ ਗਰੀਬੀ ਦੇਖੀ ਸੀ ਪਰ ਹੁਣ ਪਾਤਾ ਘਰ, ਆਪ ਬਾਹਰ ਦਾ ਸਾਈਪਰਸ ਆ।
ਨਹੀਂ ਕਹਿੰਦੀ ਮੈਂ ਲੈ ਕੇ ਨੀ ਜਾਂਦੀ ਹੈ।
ਚੰਗਾ।
ਉਹ ਤਾਂ ਨਹੀਂ ਆ ਸਕਦਾ ਲੈ ਹੁਣ।
ਦੱਸ ਕੇ ਆਈ ਗੱਲ ਕਰਕੇ ਤੇ ਮੈਂ ਆਈ ਪਾਰਟੀ ਤੋਂ ਆਈ ਮੁੜ ਆਵਾਂਗੇ।
ਮਾਸੀ ਚੰਗਾ, ਖਿੱਚ ਕੇ ਰੱਖਿਓ ਕੰਮ, ਪੂਰਾ ਨੱਚਣਾ ਟੱਪਣਾ।
ਮਾੜਾ ਜਿਹਾ ਮੈਨੂੰ ਮਿਲ ਕੇ ਆਈ।
ਹੋਰ ਹੁਣ
ਹੋਰ ਦੱਸ ਕੇ ਆਈ ਮਾੜਾ ਜਿਹਾ।
ਚੰਗਾ, ਜਾਗੋ ਤੇ ਵੀ ਆਇਓ ਚੰਗਾ।
ਚੰਗਾ ਪੁੱਤ, ਜ਼ਰੂਰ
ਹੋਰ
ਪਹਿਲੇ ਦਿਨ ਜਾਗੋ, ਦੂਸਰੇ ਦਿਨ ਹੋਆ, ਜ਼ਰੂਰ ਆਇਓ ਚੰਗਾ।
ਹੋਰ
ਚੰਗਾ, ਹੋਰ ਜੇ ਹੁਣ ਨਹੀਂ ਰਘਬੀਰ ਹੈਗਾ ਤਾਂ ਕੀ ਗੱਲ ਆ
ਜ਼ਰੂਰ।
ਨਾ ਸਵੇਰੇ ਕਰ ਦਾਂਗੇ ਨਾ, ਤੂੰ ਵੀ ਬਾਹਲਾ ਲੇਟ ਨਹੀਂ
ਫਿਰ।
ਕੋਈ ਨੀ, ਕੋਈ ਨੀ, ਕੋਈ ਨੀ।
ਕਰਨਾ।
ਕੋਈ ਨਾ, ਉਹ ਵੀ ਚਲਾ ਆ ਜਾਊਗਾ, ਇੱਕ ਸਾਲ ਨੂੰ ਆਊਗਾ ਮੇਰਾ ਦੋਸਤ।
ਇਹਦੇ ਨਾਨਕੇ ਵੀ ਚਾਰ ਸਵੇਰੇ ਆ ਜਾ।
ਪਾਤਾ ਘਰ ਬਾਰ, ਪੂਰੀ ਗੱਲ ਬਣਾਤੀ ਅੰਦਰੋਂ, ਪੂਰਾ ਖੁੱਲਾ ਪਾਤਾ ਘਰ ਬਾਰ ਕੇਰਾਂ
ਕੋਈ ਨੀ, ਕੋਈ ਨੀ।
ਹੋਰ ਮਸਾਂ ਆਉਂਦਾ ਤਾਂ ਹੀ ਤਾਂ ਕਹਿੰਦੀ
ਦਾ। ਹਾਂ, ਹੌਲੀ ਹੌਲੀ ਸਾਰਿਆਂ ਨੇ,
ਮੈਂ ਚਾਹ ਨਹੀਂ ਪੀਤੀ ਗੀ ਹੁਣ ਤੁਸੀਂ।
ਨਾ ਬਸ ਕੋਈ ਨਾ, ਚਾਹ ਨਾਲ ਵੱਧ ਹੋ ਗਿਆ, ਤੂੰ ਮਿਲ ਗਈ।
ਕੁਛ ਨਹੀਂ ਹੁੰਦਾ ਚਾਹ ਤਾਂ।
ਮੈਂ ਤਾਂ ਮੈਂ ਕਿਤੇ ਕੰਮ ਤੇ ਲੱਗੀ, ਮੈਂ ਕਿਹਾ ਫੋਨ ਕਰ ਵੀ ਪਹਿਲਾਂ, ਫਿਰ
ਨਾ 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 ਨਾ। ਹਾਂ।
ਨਾ ਮੈਂ ਮੈਂ ਫੋਨ ਕਰਿਆ, ਉਹ ਕਹਿੰਦਾ ਘਰੇ ਹੀ ਹੈਗੇ।
ਇਹਨੇ ਆਪ ਚਾਚੇ ਨੂੰ ਫੋਨ ਕਰਿਆ।
ਹਾਂ।
ਚੱਲ ਕੋਈ ਨਾ ਮਾਸੀ, ਜ਼ਰੂਰ ਆਉਣਾ, ਠੀਕ ਆ।
ਜ਼ਰੂਰ ਪੁੱਤ, ਧੰਨਵਾਦ।